ਦੇਖੋ ਜੀ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰ ਇੱਕ ਨੂੰ ਹੱਕ ਹੈ ਪਾਰਟੀਆਂ ਰਜਿਸਟਰ ਕਰਾ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਹੈ ਸੋ ਏਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਣਾ ਹੁੰਨਾ ਕਿ ਪੰਜਾਬ ਦੀ ਧਰਤੀ ਬਹੁਤ ਜਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦਿਓ ਉਹ ਉੱਗ ਪੈਂਦਾ ਪਰ ਨਫ਼ਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੀ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈ ਚਾਰੇ ਚ ਪਰ ਸਾਡੇ ਨਹੀਂ ਹੁੰਦੀ ਤੋਂ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗੇ ਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰ ਇੱਕ ਨੂੰ ਹੱਕ ਜੀ ਬਸ ਕਵਰ ਆਇਆ ਮਾਨ ਸਾਹਿਬ ਕੀ ਅੰਮ੍ਰਿਤਪਾਲ ਦੀ ਜਿਹੜੀ ਬਾਈਕ ਹੈ ਕਿਤੀ ਫੋਰ ਹੈ ਉਹਦੇ ਉੱਤੇ ਜਿਵੇਂ ਬਟ ਜਾ ਕੇ ਕੁ ਟ੍ਰੀਟਿੰਗ ਦਿੱਤੀਆਂ ਉਹ ਅਨਨੋਨ ਫੋਨ ਇਸ ਤਰ੍ਹਾਂ ਦਿੱਤੀ ਉਹਨੂੰ ਪਹਿਲੇ ਜਿਹੜੇ ਬਲੇ ਕੋਡ ਪੁੱਛਾ ਉਹ ਤਾਂ ਕਿਹਦੇ ਕੋਲ ਸੈਂਟਰ ਸਰਕਾਰ ਨਾਲ ਲੱਟੜਾ ਐ ਈਡੀ ਨਹੀਂ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੁਝ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਐ ਐਨਆਈਏ ਕਰਦੀ ਰਹਿੰਦੀ ਐ ਸੋ ਜੋ ਗਲਤ ਕਰੂਗਾ ਜੋ ਗੈਰਕਾਨੂੰਨੀ ਕੰਮ ਕਰੂਗਾ ਉਹ ਤੱਕ ਇੱਕ ਨ ਇੱਕ ਦਿਨ ਤੱਕ ਕੰਝੇ ਚਾਊਗਾ ਫਿਰ ਕਬੀਰਾ ਤੇਰੀ جھੋਂਪੜੀ ਗੱਲ ਘਟੇਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ ਦੇਖੋ ਜੀ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣ ਦਾ ਹਰ ਇੱਕ ਨੂੰ ਹੱਕ ਹੈ ਪਾਰਟੀਆਂ ਰਜਿਸਟਰ ਕਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਏਜੰਡਾ ਕੀ ਲੈ ਕੇ ਆਉਂਦੇ ਨੇ ਫਿਰ ਉਸ ਅਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਹੈ ਸੋ ਅਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਿੰਦਾ ਹੁੰਨਾ ਕਿ ਪੰਜਾਬ ਦੀ ਧਰਤੀ ਬਹੁਤ ਜਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦਿਓ ਉਹ ਉੱਗ ਪੈਂਦਾ ਪਰ ਨਫ਼ਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੀ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈ ਚਾਰੇ ਚ ਪਰ ਸਾਡੇ ਨਹੀਂ ਹੁੰਦੀ ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗੇ ਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰੇਕ ਨੂੰ ਹੱਕ ਜੀ ਕਬਰ ਆਇਆ ਮਾਨ ਸਾਹਿਬ ਕੀ ਅੰਮ੍ਰਿਤਪਾਲ ਦੀ ਜਿਹੜੀ ਬਾਈਪੈਸ ਕਿਰਤੀ ਫੋਰ ਹੈ ਉਹਦੇ ਉੱਤੇ ਡਿਬਿਲ ਪਰ ਜਾ ਕੇ ਜੋ ਕੁਇਟਿੰਗ ਕੀਤੀ ਹੈ ਉਹ ਅਨਨੋਨ ਫੋਨ استعمال ਕੀਤੀ ਉਹਨੇ ਪਹਿਲੇ ਜਿਹੜੇ ਬਾਰੇ ਬੜਾ ਪੁੱਛਿਆ ਉਹ ਤੱਕ ਕਿ ਕੋ ਸੈਂਟਰ ਸਰਕਾਰ ਨਾਲ ਲੇਟੜ ਹੈ ਈਡੀ ਜੀ ਨਹੀਂ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਐਨਆਈਏ ਕਰਦੀ ਰਹਿੰਦੀ ਹੈ ਸੋ ਜੋ ਗਲਤ ਕਰੂਗਾ ਜੋ ਗੈਰਕਾਨੂੰਨੀ ਕੰਮ ਕਰੂਗਾ ਉਹ ਤੱਕ ਇੱਕ ਨਾ ਇੱਕ ਦਿਨ ਤੱਕ ਕੰਜੇ ਚਾਹੂਗਾ ਫਿਰ ਕਬੀਰਾ ਤੇਰੀ جھੋਂਪੜੀ ਗੱਲ ਘਟੇਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ